ਰਵਨੀਤ ਬਿੱਟੂ ਲੁਧਿਆਣਾ ਤੋਂ ਲੋਕ ਸਭਾ ਸੀਟਾਰੇ ਤੇ ਪਰ ਕੇਂਦਰੀ ਕੈਬਨਿਟ ਦੇ ਵਿੱਚ ਰਾਜ ਮੰਤਰੀ ਰਾਓ ਦਾ ਤੇ ਕਹਿੰਦੇ ਜੀ ਰਾਜ ਮੰਤਰੀ ਨੂੰ ਇੱਕ ਟਾਸਕ ਮਿਲ ਗਈ ਹੈ ਨਵੀਂ ਉਹ ਟਾਸਕ ਕੀ ਮਿਲੀ ਹੈ ਕਿ ਭਾਜਪਾ ਦੇ ਰੇਲ ਗੱਡੀ ਦੇ ਵਿੱਚ ਚੜਾ ਲਿਆ ਉਹ ਆਮ ਆਦਮੀ ਪਾਰਟੀ ਵਾਲੇ ਸੰਸਦ ਮੈਂਬਰਾਂ ਨੂੰ ਜੀ ਹਾਂ ਜਿੱਦਣ ਦੀ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ ਨਹੀਂ ਭਾਜਪਾ ਦੀ ਕਿਉਂ ਕਮਾਗੇ ਐਨਡੀਆ ਦੀ ਸਰਕਾਰ ਬਣੀ ਐ ਭਾਜਪਾ ਨੂੰ ਤਾਂ ਸਪਸ਼ਟ ਬਹੁਮਤ ਨਹੀਂ ਸੋ ਭਾਜਪਾ ਦਾ 240 ਹੀ ਆ ਤੇ ਰਹਿ ਗਈ ਪਰ 293 ਐਨਡੀਆ ਗੱਠਜੋੜ ਕੋਲ ਹੈਗੀਆਂ ਸੀ ਸੋ ਜਿੱਦਣ ਦੀ ਕੇਂਦਰ ਦੇ ਵਿੱਚ ਐਨਡੀਆ ਗੱਠਜੋੜ ਦੀ ਸਰਕਾਰ ਬਣੀ ਐ ਉਸ ਦਿਨ ਦੀ ਭਾਜਪਾ ਇਸ ਨੂੰ ਭਾਜਪਾ ਵਾਲੀ ਪੂਰਨ ਸਰਕਾਰ ਬਣਾਉਣ ਦੇ ਲਈ ਕਹਿੰਦੇ ਜਦੋਜਾਹਿਤ ਕਰ ਰਹੀ ਹੈ ਉਹਦੀਆਂ ਕੋਸ਼ਿਸ਼ਾਂ ਨੇ ਕਿ ਆਪਾਂ ਅਗਲੇ 5-6 ਮਹੀਨਿਆਂ ਦੇ ਵਿੱਚ ਭਾਜਪਾ ਦੀਆਂ 240 ਸੀਟਾਂ ਵਧਾ ਕੇ ਹਾਂ ਕਹਿੰਦੇ ਜੀ ਬਹੁਤ ਮੱਦੇ ਨੇੜੇ ਲੈ ਜਾਣੀ ਆ 272 73 ਲੈ ਜਾਣੀ ਆ ਕਹਿੰਦੇ ਉਹਨਾਂ ਦੀ ਇਹ ਕੋਸ਼ਿਸ਼ ਹੈ ਜਦੋਂ ਕਿ ਇੱਕ ਪਾਸੇ ਸੰਘ ਹੁਣ ਕਹਿ ਰਿਹਾ ਕਿ ਭਾਈ ਬਿਨਾ ਮਤਲਬ ਲੀਡਰਾਂ ਨੂੰ ਨਾਲ ਲਾਇਓ ਹਾਂ ਕੋਈ ਹੱਦ ਬੰਨਾ ਰੱਖ ਲਓ ਉਹਦੇ ਨਾਲ ਬੰਡਿਓ ਪਰ ਇੱਧਰ ਕਹਿੰਦੇ ਨਰਿੰਦਰ ਮੋਦੀ ਹੋਰਾਂ ਦੀ ਟੀਮ ਇਸ ਕੱਲ ਦੀ ਕੋਸ਼ਿਸ਼ ਕਰ ਰਹੀ ਆ ਕਿ ਕਿਉਂ ਨਾ ਆਪ ਆਪਣੇ ਕੋਲ 272 ਦਾ ਅਕੜਾ ਪੂਰਾ ਕਰੀਏ ਪਤਾ ਨਹੀਂ ਇਹਨਾਂ ਜੋ TDP JDDU ਖਾਦੋਂ ਨਰਾਜ ਹੋ ਜੂਵੇ ਹੁਣ ਇਹ ਪੂਰਤੀ ਕਰਨ ਦੇ ਲਈ ਜਾਂ ਤਾਂ ਇੰਡੀਆ ਕੱਟ ਜੋੜ ਚ ਸੰਧ ਲਾਉਣੀ ਪੈਣੀ ਆ ਜਾਂ ਜਿਹੜੇ ਅਦਰਜ਼ ਜਿੱਤੇ ਹੋਏ ਨੇ 15 ਯਾਨੀ ਜਿੱਥੇ ਸੱਤ ਆਜ਼ਾਦ ਉਮੀਦਵਾਰ ਨੇ ਤੇ ਬਾਕੀ ਕੁਝ ਪਾਰਟੀਆਂ ਦੇ ਵੀ ਨੇ ਜਿਹੜੇ ਨਾ ਇੰਡੀਆ ਗੜਜੋਟ ਨਾਲ ਨੇ ਨਾ ਇੰਡੀਆ ਨਾਲ ਨੇ ਸੋ ਉਹਨਾਂ 15 ਚੋਂ ਕਿਸੇ ਨੂੰ ਤੋੜ ਕੇ ਲੈਣਾ ਪੈਣਾ ਜਾਂ ਫਿਰ ਆਪਣੀ ਘਰੇ ਮਤਲਬ TDP JDU ਕਿਉਂਕਿ ਜੇ ਕਿਸੇ ਪਾਰਟੀ ਦੇ ਸੰਸਦ ਮੈਂਬਰ ਤੋੜ ਕੇ ਲਿਆਉਣੇ ਆ ਤਾਂ ਭਾਈ ਬਿਨਾ ਚੋਣਾਂ ਤੋਂ ਨਾਲ ਲਿਆਉਣ ਦਾ ਮਤਲਬ ਤਾਂ ਦੋ ਤਿਆਹੀ ਵੈਸੇ ਤਾਂ ਜਿਹੋ ਜੀ ਗਿਣਤੀ ਹੈ ਕਿਸੇ ਕੋਲ ਦੋ ਨੇ ਕਿਸੇ ਕੋਲ ਇੱਕ ਹੈ ਕਿਸੇ ਕੋਲ ਪੰਜ ਨੇ ਇਹ NDA ਦੇ ਹਵਾਲੇ ਨੇ TDP ਔਰ JDDU ਨੂੰ ਜੇ ਮੈਂ ਛੱਡ ਦਵਾਂ ਤਾਂ TDP ਕੋਲ ਸਭ ਤੋਂ ਵੱਧ 16 ਨੇ ਇੰਡੀਆਗੜ ਜੋੜ ਦੇ ਵਿੱਚ JDDU ਕੋਲ 12 ਨੇ ਉਹ ਤੋਂ ਇਲਾਵਾ ਬਾਕੀ ਤਾਂ ਕੋਈ 7 ਹੈ ਕੋਈ 5 ਹੈ 2 ਹੈ 1 1 ਹੈ ਤੇ ਇਧਰ ਇੰਡੀਆਗੜ ਜੋੜ ਦੇ ਵਿੱਚ ਹਾਂ 99 37 29 22 ਤੋਂ ਬਾਅਦ ਕੋਈ 9 ਹੈ ਕੋਈ 8 ਹੈ ਕੋਈ 4 ਹੈ ਕੋਈ 3 ਹੈ ਕੋਈ 2 ਹੈ ਕੋਈ 1 ਹੈ ਤੇ ਇਧਰ ਅਦਰਸ ਦੇ 15 ਦੇ ਵਿੱਚ ਵੀ ਇੰਡੀਪੈਂਡੈਂਟ 7 ਨੇ ਉਸ ਤੋਂ ਬਾਅਦ ਕੋਈ 4 ਪੁਆਇੰਟ ਵਾਲਾ ਹੈ ਬਾਕੀਆਂ ਕੋਲ 1 1 ਹੈ ਜਿੰਨਾ ਚਕਾਲੀ ਦਲ ਵੀ ਹੈਗਾ ਇੱਕ ਤੇਦਰ ਇੰਡੀਆਗੜ ਜੋੜ ਦੇ ਵਿੱਚ ਤਿੰਨ ਨਾਲ ਆਮ ਆਦਮੀ ਪਾਰਟੀ ਵੀ ਹੈਗੀ ਸੋ ਇਸ ਲਈ ਫਿਰ ਜਾਂ ਤਾਂ ਭਾਜਪਾ ਆਪਣੇ ਘਰ ਚ ਸੰਨ ਲਾਵੇ ਇੰਡੀਆਗੜ ਜੋੜ ਚ ਜਾਂ ਭਾਜਪਾ ਇੰਡੀਆਗੜ ਜੋੜ ਚ ਸੰਨ ਲਾਵੇ ਜਾਂ ਆਜ਼ਾਦ ਵਾਲੇ ਪਾਸੇ ਨੂੰ ਜਾਵੇ ਹੁਣ ਆਜ਼ਾਦ ਵਾਲੇ ਪਾਸੇੋਂ ਖਬਰੇ ਆ ਰਹੀ ਆ ਕਿ ਸੱਤ ਆਜ਼ਾਦ ਜਿਹੜੇ ਜਿੱਤੇ ਨੇ ਉਹਨਾਂ ਚੋਂ ਦੋ ਕਿਸੇ ਵੀ ਸਮੇਂ ਕਾਂਗਰਸ ਸ਼ਾਮਲ ਹੋ ਸਕਦੇ ਆ ਫਿਰ ਪਿੱਛੇ ਬਚੇ ਪੰਜ ਪੰਜਾਂ ਚੋਂ ਕਹਿੰਦੇ ਤਿੰਨ ਤੇ ਚਾਰ ਤਿੰਨ ਜਾਂ ਚਾਰ ਭਾਜਪਾ ਦੇ ਸੰਪਰਕ ਚ ਨੇ ਗਲਤ ਇੱਥੇ ਵੀ ਨਹੀਂ ਬਣਨੀ ਇਸੇ ਲਈ ਕਹਿੰਦੇ ਕਿ ਅਗਲੇ 5 ਤੋਂ 6 ਮਹੀਨਿਆਂ ਦੇ ਵਿੱਚ 240 ਸੀਟਾਂ ਨੂੰ 272 ਕਰਨ ਦੇ ਟੀਚੇ ਨਾਲ ਤੁਰੀ ਭਾਰਤੀ ਜਨਤਾ ਪਾਰਟੀ ਨੇ ਕਹਿੰਦੇ ਰਵਨੀਤ ਬਿੱਟੂ ਨੂੰ ਟਾਸਕ ਦਿੱਤਾ ਹੈ ਕਿ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਜਿੱਤੇ ਤਿੰਨ ਸੰਸਦ ਮੈਂਬਰਾਂ ਨੂੰ ਤੁਸੀਂ ਇੱਧਰ ਲਿਓ ਜੇ ਤਿੰਨ ਨਹੀਂ ਤਾਂ ਦੋ ਤਾਂ ਲਿਓ ਕਿਉਂਕਿ ਜੇ ਦੋ ਵੀ ਉਧਰ ਜਾਂਦੇ ਨੇ ਤਾਂ ਦਲ ਬਦਲੀ ਦਾ ਕਾਨੂੰਨ ਲਾਗੂ ਨਹੀਂ ਹੁੰਦਾ 2/3 ਦੋ ਵਟਾ ਤਿੰਨ ਹਿੱਸਾ ਕਰਨਾ ਫਿਰ ਕੋਈ ਮਸਲਾ ਨਹੀਂਗਾ ਸੋ ਜੇਕਰ ਅਜਿਹਾ ਕੀਤਾ ਜਾਂਦਾ ਹੈ ਹੈ ਤਿੰਨ ਨਾਲ ਤਾਂ 3 2 6 6 ਨੂੰ 3 ਨਾਲ ਵੰਡੋ ਤੇ 2 ਇਹਦਾ ਮਤਲਬ ਜੇ 2 ਉਧਰ ਜਾਂਦੇ ਨੇ ਤਾਂ ਸੀਟ ਨੂੰ ਕੋਈ ਖਤਰਾ ਨਹੀਂ ਕੀ ਹੋ ਸਕਦਾ ਇੱਕ ਅਨਸੂਆਂ ਦਿੱਲੀ ਤੋਂ ਤੁਰੀਆਂ ਇਹ ਖਬਰਾਂ ਦਿੱਲੀ ਦੇ ਗਲੇਰ ਚੋਂ ਨਿਕਲੀ ਹੈ ਕਿ ਭਾਜਪਾ ਆਪਣਾ ਬਹੁਤ ਮਤ ਪੂਰਾ ਕਰਨੀ ਜਦਉਜਾਦ ਕਰ ਰਹੀ ਹੈ ਇਸ ਗੱਲ ਨੂੰ ਤਾਕਤ ਉਸ ਸਮੇਂ ਮਿਲੀ ਜਦੋਂ ਮੈਂ ਹਰਜਿੰਦਰ ਸਿੰਘ ਲਾਰ ਹੋਰਾਂ ਦਾ ਲੇਖ ਪੜ ਰਿਹਾ ਸੀ ਇਸ ਗੱਲ ਦੇ ਉੱਤੇ ਇੱਕ ਤਰ੍ਹਾਂ ਨਾਲ ਮੋਹਰ ਲਾਈ ਹਰਜਿੰਦਰ ਸਿੰਘ ਲਾਲਹੋੜਾ ਨੇ ਕਿ ਬਿਲਕੁਲ ਭਾਜਪਾ ਇਸ ਨੀਤੀ ਤੇ ਕੰਮ ਕਰ ਰਹੀ ਆ ਪਰ ਆ ਪੱਖ ਮੇਰੇ ਲਈ ਵੀ ਹੈਰਾਨੀ ਵਾਲਾ ਸੀ ਤੇ ਤੁਹਾਡੇ ਲਈ ਵੀ ਕਿ ਰਵਨੀਤ ਬਿੱਟੂ ਨੂੰ ਇਹ ਟਾਸਕ ਮਿਲਿਆ ਜੀ ਹਾਂ ਹਰਜਿੰਦਰ ਸਿੰਘ ਲਾਲਹੋੜੀ ਕਹਿੰਦੇ ਕਿ ਭਾਈ ਇਹ ਪੂਰੀ ਕੋਸ਼ਿਸ਼ ਹੈ ਭਾਰਤੀ ਜਨਤਾ ਪਾਰਟੀ ਦੀ ਤੇ ਉਸ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਕਹਿੰਦੇ ਰਵਨੀਤ ਬਿੱਟੂ ਨੂੰ ਕੰਮ ਦਿੱਤਾ ਹੈ ਕਹਿੰਦੇ ਰਵਨੀਤ ਬਿੱਟੂ ਨੂੰ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ ਕਿਉਂ ਪੰਜਾਬ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ ਤਿੰਨ ਲੋਕ ਸਭਾ ਮੈਂਬਰਾਂ ਚੋਂ ਦੋ ਜਾਂ ਤਿੰਨਾਂ ਨੂੰ ਹੀ ਭਾਜਪਾ 'ਚ ਸ਼ਾਮਲ ਕਰਾਉਣ ਹੈ ਕਹਿੰਦੇ ਕਿ ਬਿੱਟੂ ਜਿੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨੇੜੇ ਨੇ ਹਰਜਿੰਦਰ ਸਿੰਘ ਲਾਲੋਰੀ ਲਿਖ ਰਹੇ ਨੇ ਕਿ ਬਿੱਟੂ ਜਿੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨੇੜੇ ਨੇ ਉੱਥੇ ਉਹਨਾਂ ਦੀ ਦੋਸਤੀ ਆਪ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲੇ ਵੀ ਕਾਫੀ ਚਰਚਾ 'ਚ ਰਹੀ ਹੈ ਕਿ ਕਾਫੀ ਗੁੜੀ ਦੱਸੀ ਜਾਂਦੀ ਹੈ ਕਿ ਉਹਨਾਂ ਦੀ ਉਹ ਨਿੱਟਤਾ ਵੀ ਹੈ ਇਹ ਵੀ ਲਿਖਿਆ ਨਾਲ ਚਰਚਾ ਤਾਂ ਇਹ ਵੀ ਹੈ ਕਿ ਭਾਵੇਂ ਭਗਵੰਤ ਮਾਨ ਹੋਰੀ ਲੋਕ ਸਭਾ ਵਿੱਚ ਰਹਿੰਦੇ ਆ ਨਿੱਜੀ ਤੌਰ ਤੇ ਅਮਿਤ ਸ਼ਾ ਨੂੰ ਜਾਣਦੇ ਸਨ ਪਰ ਕਹਿੰਦੇ ਅਮਿਤ ਸ਼ਾ ਨਾਲ ਮਾਨ ਹੋਰਾਂ ਦੇ ਵਿਚਾਲੇ ਚੰਗਾ ਤਾਲ ਮਿਲ ਕਰਾਉਣ ਦੇ ਵਿੱਚ ਰਵਨੀਤ ਬਿੱਟੂ ਨੇ ਹੀ ਕਹਿੰਦੇ ਭਮਕਨਵਾਈਆ ਰਵਨੀਤ ਬਿੱਟੂ ਨੇ ਦੋਵਾਂ ਨੂੰ ਨਾਲ ਬਿਠਾਇਆ ਸੋ ਕਹਿੰਦੇ ਭਗਵੰਤ ਮਾਨ ਹੋਰਾਂ ਦੀ ਹੁਣ ਅਮਿਤ ਸ਼ਾ ਨਾਲ ਵੀ ਚੰਗੀ ਹੈ ਪਰ ਇੱਧਰ ਜਿਹੜਾ ਆ ਟਾਸਕ ਮਿਲਿਆ ਇਹ ਟਾਸਕ ਤਾਂ ਦੋਸਤੀ ਦੇ ਉਲਟ ਹੈ ਰਾਜਨੀਤੀ ਚ ਕਿਹੜੀ ਦੋਸਤੀ ਭਾਈ ਰਾਜਨੀਤੀ ਜਿੱ ਕਾਦਾ ਜਾ ਰਾਨਾ ਇੱਥੇ ਤਾਂ ਦਾ ਹੈ ਸੋ ਹੁਣ ਕੀ ਰਵਨੀਤ ਬਿੱਟੂ ਇਹ ਦਾ ਲਾ ਸਕਦੇ ਨੇ ਹੁਣ ਜਿਹੜਾ ਹਵਾਲਾ ਦਿੱਤਾ ਜਾ ਰਿਹਾ ਕਿ ਰਵਨੀਤ ਬਿੱਟੂ ਹੋਰਾਂ ਨੂੰ ਇਹ ਟਾਸਕ ਦਿੱਤਾ ਕਿਉਂ ਪੰਜਾਬ ਤੋਂ ਆਉਂਦੇ ਨੇ ਆਮ ਆਦਮੀ ਪਾਰਟੀ ਦੇ ਤਿੰਨ ਸੰਸਦ ਮੈਂਬਰ ਪੰਜਾਬ ਤੋਂ ਹੀ ਜਿੱਤੇ ਇੱਕ ਮੀਤੇ ਰੋਰੀ ਨੇ ਜਿਹਨਾਂ ਨੂੰ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਦੋ ਵਾਰ ਐਮਐਲਏ ਬਣੇ ਤੇ ਇੱਕ ਵਾਰ ਭਗਵੰਤ ਮਾਨ ਦੀ ਕੈਬਨਿਟ ਚ ਮੰਤਰੀ ਵੀ ਬਣੇ ਤੇ ਹੁਣ ਮੈਂਬਰ ਪਾਰਲੀਮੈਂਟਰੀ ਬਣੇ ਇਸ ਲਈ ਹੋ ਸਕਦਾ ਕਿ ਉਹਨਾਂ ਨੂੰ ਤੋੜਨਾ ਜੇ ਔਖਾ ਹੋਵੇ ਪ੍ਰਾਤਿਕ ਮਾਰ ਚੱਬਿਆ ਪੁਰਾਣੀ ਕਾਂਗਰਸੀ ਨੇ ਰਵਨੀਤ ਬਿੱਟੂ ਨਾਲ ਤਾਲਮੇਲ ਛੇਗੇ ਨੇ ਸੰਪਰਕ ਹੈਗਾ ਆਪਸ ਦੇ ਵਿੱਚ ਤੇ ਤਾਜੀ-ਤਾਜੀ ਪਾਰਟੀ ਵੀ ਬਦਲੀ ਆ ਇਸ ਲਈ ਜੇ ਦਲ ਉਧਰ ਬਦਲੀ ਦਲ ਬਦਲੀ ਹੋ ਸਕਦੀ ਹੈ ਕਿਤੇ ਇੱਧਰ ਵੀ ਹੋ ਸਕਦੀ ਹੈ ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਦਾ ਚਿਹਰਾ ਸੀ ਬਲਾਰੇ ਸੀ ਮੁੱਖ ਬਲਾਰੇ ਦੇ ਨਾਤੇ ਚਿਹਰਾ ਹੁਣ ਦੇ ਨਾਤੇ ਉਹਨਾਂ ਨੂੰ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਟਿਕਟ ਮਿਲੀ ਤੇ ਮੈਂਬਰ ਪਾਰਲੀਮੈਂਟ ਬਣ ਗਏ ਪਰ ਚਾਹੀ ਯੂਨੀਵਰਸਿਟੀ ਪੱਧਰ ਦੀ ਮਧਾਰਥੀ ਪੱਧਰ ਦੀ ਰਾਜਨੀਤੀ ਕਰਦੇ ਰਹੇ ਹੁਣ ਪਰ ਸ਼ੁਰੂਆਤੀ ਦੌਰ ਦੇ ਵਿੱਚੋਂ ਵੱਡੇ ਪੱੜ ਦੇ ਵਿੱਚੋਂ ਉਤਰਦੇ ਨੇ ਤਾਂ ਕਿਸਾਨ ਬਿੰਗ ਦੇ ਵਿੱਚ ਭਾਜਪਾ ਚੁੰਦੇ